ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਇਕਾਈ ਪ੍ਰਧਾਨ ਬਲਜਿੰਦਰ ਸਿੰਘ ਧੌਲਾ। ਸਾਡੇ ਕਈ ਪਿੰਡਾਂ ਦੀਆਂ ਜਿਹੜੀਆਂ ਸੜਕਾਂ ਨੇ, ਲਿੰਕ ਰੋਡ ਨੇ, ਜਿਹੜੇ ਵੱਡੇ ਰੋਡ ਬਣਨੇ ਨੇ ਅਠਾਰਾਂ ਫੁੱਟੇ, ਉਹ ਬੜੇ ਚਿਰ ਤੋਂ ਅਧੂਰੇ ਪਏ ਨੇ ਤੇ ਜਿਹੜੀਆਂ ਪਹਿਲਾਂ ਲਿੰਕ ਰੋਡਾਂ ਨੇ ਉਹ ਵੀ ਟੁੱਟੀਆਂ ਪਈਆਂ ਨੇ, ਜਾਣੀ ਦੀ ਮਾੜਾ ਹਾਲ ਹੈ। ਤੇ ਇਸ ਮਾੜੇ ਹਾਲ ਨੂੰ ਲੈ ਕੇ ਅਸੀਂ ਕਈ ਵਾਰੀ ਜਾਣੀ ਦੀ ਇੱਥੇ ਪ੍ਰਸ਼ਾਸਨ ਦੇ ਧਿਆਨ 'ਚ ਲਿਆਂਦੇ ਆ, ਪੀ ਡਬਲਯੂ ਡੀ ਦੇ ਧਿਆਨ 'ਚ ਲਿਆਂਦੇ ਆ, ਪਰ ਇਹ ਇਕੱਲੇ ਲਾਰੇ ਤੋਂ ਬਿਨਾਂ। ਆ ਸਾਡਾ ਵੀਰ ਹੈ, ਇਹਨਾਂ ਨੇ ਪਹਿਲਾਂ ਇਦੋਂ ਅੱਠ ਦਸ ਕੁ ਦਿਨ ਪਹਿਲਾਂ ਜਾਣੀ ਦੀ ਐਕਸੀਅਨ ਸਾਹਿਬ ਨੂੰ ਫੋਨ ਤੇ ਗੱਲ ਕੀਤੀ, ਉਹ ਕਹਿੰਦਾ ਜੀ ਤੁਹਾਡੇ ਪਿੰਡ ਤਾਂ ਬਜਰੀ ਪਈ ਜਾਂਦੀ ਹੈ, ਲੁੱਕ ਪਈ ਜਾਂਦੀ ਹੈ। ਜਾਣੀ ਦੀ ਐਡਾ ਝੂਠ ਹੈ, ਐਡਾ ਕੁਫਰ, ਸਾਨੂੰ ਜਾਗਦਿਆਂ ਨੂੰ ਪੈਂਦੀ ਪਾਉਣ ਵਾਲੀ ਗੱਲ ਹੈ। ਤੇ ਉਦੋਂ ਗਾਹਾਂ ਵਾਲੀ ਗੱਲ ਇਹ ਛੰਨਾ ਤੋਂ ਧੌਲਾ ਜਿਹੜੀ ਅਠਾਰਾਂ ਫੁੱਟੀ ਹੈ, ਗਾਹਾਂ ਧਨੌਲਾ, ਭੱਠਲ, ਜਾਣੀ ਦੀ ਬਹੁਤੇ ਪਿੰਡਾਂ ਨੂੰ, ਭੈਣੀ ਮਹਾਰਾਜ ਤੇ ਭੈਣੀ ਜੱਸਾ ਤੇ ਜਾਣੀ ਦੀ ਕਾਫੀ ਸੜਕਾਂ ਨੇ ਜਿਹੜੀਆਂ ਜਾਣੀ ਦੀ ਮੈਂ ਕਿੰਨੀਆਂ ਕੁ ਗਿਣਿਆ ਵਾਂ। ਇੱਕ ਇਦੋਂ ਪਹਿਲਾਂ ਜਾਣੀ ਦੀ ਸੰਘਰਸ਼ ਕਰਕੇ ਜਿਹੜੀ ਅੜੀਸਰ ਗੁਰਦੁਆਰੇ ਨੂੰ ਬਣਾਈ ਸੀ ਅਠਾਰਾਂ ਫੁੱਟੀ ਸੜਕ, ਉਹ ਵੀ ਬੜੀ ਜੱਦੋ ਜਹਿਦ ਆ ਇੱਥੇ ਸੰਘਰਸ਼ ਇੱਥੇ ਕਰਕੇ ਜਾਣੀ ਦੀ ਉਹ ਸਿਰੇ ਚਾੜੀ ਸੀ। ਉਹ ਪਿਛਲੇ ਸਾਲ ਤਾਂ ਸਿਰੇ ਚੜੀ ਹੈ, ਐਤਕੀ ਉਹਨੂੰ ਪੱਟਣ ਦੀ ਪ੍ਰਪੋਜ਼ਲ ਇਹਨਾਂ ਨੇ ਪਹਿਲਾਂ ਬਣਾਤੀ ਤੇ ਉੱਥੇ ਸੀਵਰੇਜ ਪਾ ਰਹੇ ਨੇ। ਕਰੋੜਾਂ ਰੁਪਈਆ ਖਰਚਾ ਕਰਨਾ ਹੈ ਤੇ ਉਦੋਂ ਬਾਅਦ ਉਹਨੂੰ ਬਣਨ ਤੋਂ ਬਾਅਦ ਉਹਨੂੰ ਨਾਲ ਦੀ ਨਾਲ ਪੱਟਣ ਵਾਸਤੇ ਪਹਿਲਾਂ ਤਿਆਰ ਹੁੰਦੇ ਨੇ। ਤੇ ਜਾਣੀ ਦੀ ਇਹਨਾਂ ਨੂੰ ਸਮਝ ਨਹੀਂ ਇਸ ਕਰਕੇ। ਤੇ ਜਾਣੀ ਦੀ ਜਿਹੜਾ ਸਾਡਾ ਸੰਘਰਸ਼ ਹੈ ਉਹ ਆਉਣ ਵਾਲੇ ਦਿਨਾਂ ਦੇ ਵਿੱਚ, ਜਿਵੇਂ ਸਾਡੇ ਆਗੂਆਂ ਨੇ ਕਿਹਾ, ਉਹ ਤੇਜ਼ ਕੀਤਾ ਜਾਊਗਾ ਜੇ ਇਹਨੇ ਨਾ ਜਾਗੀ ਸਰਕਾਰ ਤੇ ਨਾ ਪ੍ਰਸ਼ਾਸਨ ਜਾਗਿਆ।
ਬਲੌਰ ਸਿੰਘ ਛੰਨਾ ਜੀ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਬਲਾਕ ਪ੍ਰਧਾਨ ਬਰਨਾਲਾ। ਅੱਜ ਅਸੀਂ ਅੱਠ ਨੌਂ ਪਿੰਡਾਂ ਨੇ ਇਹ ਮੋਰਚਾ ਖੋਲ੍ਹਿਆ ਪੀ ਡਬਲਯੂ ਡੀ ਬਰਨਾਲੇ ਦੇ ਦਫ਼ਤਰ ਦੇ ਅੱਗੇ। ਪਹਿਲਾਂ ਵੀ ਅਸੀਂ ਇਹਨਾਂ ਅਫਸਰਾਂ ਬਾਈਆਂ ਨੂੰ, ਸਾਡੇ ਵੀਰਾਂ ਨੂੰ ਅਸੀਂ ਬਹੁਤ ਵਾਰੀ ਮਿਲ ਚੁੱਕੇ ਹਾਂ। ਪਹਿਲਾਂ ਜਿਹੜੀਆਂ ਸੜਕਾਂ ਅਸੀਂ ਬਣਵਾਈਆਂ, ਮੋਰਚੇ ਲਾ ਕੇ ਬਣਵਾਈਆਂ ਨੇ। ਕਈ ਸੜਕਾਂ ਬਣਵਾਈਆਂ ਅਠਾਰਾਂ ਫੁੱਟ, ਜਿਹੜੀਆਂ ਇਹ ਆਨਾਕਾਨੀ ਕਰਦੇ ਸੀ, ਇਹ ਨੌਂ ਫੁੱਟ ਤੇ ਲੁੱਕ ਪਾਉਂਦੇ ਸੀ। ਅਸੀਂ ਲੋਕਾਂ ਦੀ ਤਾਕਤ ਨੇ ਉਹ ਸੜਕਾਂ ਬਣਵਾਈਆਂ। ਜਿਹੜਾ ਸਾਡੇ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਪੰਜਾਬ ਦੇ ਵਿੱਚ, ਉਹ ਤਾਂ ਸਾਰੀਆਂ ਸੜਕਾਂ ਦੀ ਹਾਲਤ ਬਹੁਤ ਮਾੜੀ ਹੈ, ਟੈਕਸ ਵੱਡੇ ਲੈਤੇ ਜਾ ਰਹੇ ਨੇ, ਲੋਕਲ ਸੜਕਾਂ ਦਾ ਬੁਰਾ ਹਾਲ ਹੈ, ਇਸ ਕਰਕੇ ਖੱਡੇ ਪਏ ਹੋਏ ਨੇ। ਉਹ ਲਗਾਤਾਰ ਸੀ ਜਿਹੜੇ ਸਾਡੇ ਲੋਕ ਨੇ ਬੜੇ ਔਖੇ ਸੀ। ਜਿਵੇਂ ਧਨੌਲੇ ਤੋਂ ਬਾਇਆ ਛੰਨਾ ਹੋ ਕੇ ਧੌਲੇ ਤੱਕ ਸੜਕ ਜਿਹੜੀ ਬਣੀ ਹੋਈ ਹੈ ਨੌਂ ਫੁੱਟ, ਉਹਦੀ ਬਹੁਤ ਬੁਰੀ ਹਾਲਤ ਹੈ। ਉਹਦੀ ਪ੍ਰਪੋਜ਼ਲ ਸੈਂਟਰ 'ਚੋਂ ਆਈ ਹੋਈ ਹੈ, ਉਹਨੂੰ ਅਠਾਰਾਂ ਫੁੱਟ ਦਾ ਕੰਮ ਜਲਦ ਸ਼ੁਰੂ ਕੀਤਾ ਜਾਵੇ। ਭੱਠਲਾਂ ਤੋਂ ਜਿਹੜੀ ਸੜਕ ਦਾ ਕੰਮ ਸ਼ੁਰੂ ਕਰਾਇਆ ਸੀ ਲੋਕਾਂ ਦੀ ਤਾਕਤ ਨੇ, ਉਹਦਾ ਕੰਮ ਪੂਰਾ ਫੁਰਤੀ ਨਾਲ ਚਲਾਇਆ ਜਾਵੇ। ਉਦੋਂ ਗਾਹਾਂ ਦੋ ਸ਼ਾਖਾਂ ਹੋਰ ਪਾੜਦੀਆਂ ਨੇ, ਹਰੀਗੜ੍ਹ ਨੂੰ ਵੱਟੇ ਪਾਏ ਪਏ ਨੇ, ਭੈਣੀ ਮਹਾਰਾਜ ਸੜਕ ਦੇ ਵੱਟੇ ਪਾਏ ਪਏ ਨੇ, ਉਹਦੇ ਕੋਈ ਲੁੱਕ ਨਹੀਂ ਪਾਈ ਭਰਾਵੋ। ਉਹਦੇ ਅਸੀਂ ਮੰਗ ਹੈ ਸਾਡੀ। ਦਾਨਗੜ੍ਹ ਸੜਕ ਅਸੀਂ ਕਿਹੜੇ ਹਾਲਤ ਬਣਵਾਈ ਹੈ, ਉਹ ਸਕੂਲ ਤੋਂ ਗਾਹਾਂ ਕੱਟੂ ਤੱਕ ਵੱਡੇ ਵੱਡੇ ਵੱਟੇ ਸਿੱਟੇ ਪਏ ਨੇ, ਉਹਦੇ ਲੁੱਕ ਪਾਈ ਜਾਵੇ। ਸੋ ਇਧਰੋਂ ਸਾਡੇ ਭੈਣੀ ਜੱਸੇ ਧੌਲੇ ਨੂੰ ਪ੍ਰਪੋਜ਼ਲ ਆਈ ਹੋਈ ਹੈ, ਉਹ ਸੜਕ ਬਣਾਈ ਜਾਵੇ। ਮਾਨਸਾ ਵਾਲੀ ਸੜਕ ਜਿਹੜੀ ਬਾਇਆ ਛੰਨਾ ਭੈਣੀ ਜੱਸਾ ਕਾਲੇ ਕੇ ਨੌਂ ਸਾਲ ਹੋ ਗਏ ਲੁੱਕ ਨਹੀਂ ਪਈ। ਐ ਜਾਣੀ ਸੜਕਾਂ ਦੀ ਇਹੋ ਜਿਹੀ ਹਾਲਤ ਬਣੀ ਹੋਈ ਹੈ। ਪੀ ਡਬਲਯੂ ਡੀ ਦੇ ਦਫ਼ਤਰ ਮੂਹਰੇ ਸਾਡਾ ਇਹ ਪੱਕਾ ਮੋਰਚਾ ਲੱਗਿਆ ਹੋਇਆ।
ਇਹ ਪੱਕਾ ਮੋਰਚਾ ਸਾਡਾ ਜਾਰੀ ਰਹੂਗਾ। ਆਹ ਸਾਡੇ ਚਾਹ ਪਾਣੀ ਚੱਲੀ ਜਾਂਦਾ, ਬਿਸਤਰੇ ਸਾਡੇ ਕੋਲੇ ਨੇ, ਲਗਾਤਾਰ ਇਹ ਮੋਰਚਾ ਚੱਲੂਗਾ। ਇਸ ਕਰਕੇ ਸਾਡੀ ਚੇਤਾਵਨੀ ਹੈ ਪੀ ਡਬਲਿਊ ਡੀ ਦੇ ਅਧਿਕਾਰੀਆਂ ਨੂੰ, ਜਿਹੜੀਆਂ ਸਾਡੀਆਂ ਮੰਗਾਂ ਲਿਖੀਆਂ ਪਈਆਂ ਨੇ ਉਹਨੂੰ ਤੁਰੰਤ ਹੱਲ ਕਰੇ, ਨਹੀਂ ਇਹ ਮੋਰਚਾ ਪੱਕੇ ਤੌਰ ਤੇ ਲੱਗੂਗਾ। ਸਾਡੀ ਚੇਤਾਵਨੀ ਹੈ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ। ਅੱਜ ਅਸੀਂ ਮੋਰਚਾ ਲੱਗਿਆ, ਇਹ ਮੋਰਚੇ ਨੂੰ ਅਸੀਂ ਤੇਜ਼ ਕਰਾਂਗੇ।
ਦਰਸ਼ਨ ਸਿੰਘ ਭੈਣੀ ਮਹਾਰਾਜ, ਜ਼ਿਲ੍ਹਾ ਸੀਨੀਅਰ ਮੀਤ ਪ੍ਰਧਾਨ ਬਰਨਾਲਾ। ਅਸੀਂ ਅੱਜ ਪੀ ਡਬਲਯੂ ਡੀ ਦੇ ਦਫ਼ਤਰ ਦੇ ਵਿੱਚ ਆ ਕੇ ਬੈਠੇ ਹਾਂ, ਕਿਉਂਕਿ ਬਰਨਾਲਾ ਜ਼ਿਲ੍ਹੇ ਦੇ ਵਿੱਚ ਹੀ, ਸਾਰੇ ਜ਼ਿਲ੍ਹੇ ਦੇ ਵਿੱਚ ਹੀ ਮਤਲਬ ਸੜਕਾਂ ਦਾ ਮੰਦਾ ਹਾਲ ਹੈ, ਬੁਰਾ ਹਾਲ ਹੈ। ਅਸੀਂ ਜਿਹੜੀਆਂ ਬਰਨਾਲੇ ਬਲਾਕ ਦੀਆਂ ਸੜਕਾਂ ਨੇ, ਭੱਠਲਾਂ ਵਾਲੀ ਸੜਕ ਹੈ, ਭੱਠਲਾਂ ਤੋਂ ਧਨੌਲਾ ਭੈਣੀ ਮਹਾਰਾਜ, ਇਹ ਸੜਕ ਤੇ ਸਾਲ ਭਰ ਹੋ ਗਿਆ ਬੱਟੇ ਕਿਤੇ ਪਾ ਤੇ ਕਿਤੇ ਨਹੀਂ ਹੈ, ਟਾਕੀਆਂ ਜਿਹੀਆਂ ਲਾਈਆਂ ਨੂੰ, ਜਾਣੀ ਮੁੜ ਕੇ ਕਿਸੇ ਨੇ ਲੁੱਕ ਨਹੀਂ ਪਈ। ਪ੍ਰਪੋਜ਼ਲ ਇਹਦੀ ਅਠਾਰਾਂ ਫੁੱਟ ਚੌੜੀ ਹੋਣ ਦੀ, ਇਹ ਕੀਤੀ ਜਾਵੇ, ਸਾਡੀ ਇਹ ਮੰਗ ਹੈ, ਇੱਥੇ ਅਸੀਂ ਪੁਕਾਰਨ ਆਏ ਹਾਂ। ਬਾਕੀ ਸੰਨਾ ਧੌਲਾ, ਇਹ ਭੈਣੀ ਜੱਸਾ, ਇਧਰ ਨੂੰ ਵੀ ਪ੍ਰਧਾਨ ਮੰਤਰੀ ਗ੍ਰਾਮ ਯੋਜਨਾ ਅਧੀਨ ਉਹ ਸੜਕਾਂ ਅਠਾਰਾਂ ਫੁੱਟ ਦੀਆਂ ਪ੍ਰਪੋਜ਼ਲ ਹੋਈ ਹੋਈ ਹੈ, ਉਹਨਾਂ ਦੇ ਪ੍ਰੀਮਿਕਸ ਲੁੱਕ ਨਹੀਂ ਪਾਈ ਕੁਛ ਵੀ ਹਲੇ। ਉਹਨਾਂ ਦਾ ਉਹਨਾਂ ਨੂੰ ਮੁਕੰਮਲ ਕੀਤਾ ਜਾਵੇ, ਤਿਆਰ ਕੀਤਾ ਜਾਵੇ। ਇਸੇ ਤਰ੍ਹਾਂ ਹੋਰ ਵੀ ਸਾਡੀਆਂ ਸੜਕਾਂ ਨੇ ਇੱਥੇ, ਲਿੰਕ ਸੜਕਾਂ ਜਿੰਨੀਆਂ ਵੀ ਹਨ, ਉਹਨਾਂ ਦੀ ਤਿਆਰੀ ਕੀਤੀ ਜਾਵੇ, ਉਹ ਯੋਜਨਾ ਦੀ ਆਈਆਂ ਹੋਈਆਂ ਨੇ। ਅਸੀਂ ਪਹਿਲਾਂ ਵੀ ਇੱਥੇ ਬੈਠੇ ਹਾਂ ਕਈ ਦਿਨ, ਭੈਣੀ ਮਹਾਰਾਜ ਤੋਂ ਬੜਬੜੋਂ ਲੁੱਕ ਪਾਈ ਸੀ, ਰਾਜਗੜ੍ਹ ਰੋਡ ਧਨੌਲਾ ਤੋਂ ਉਹ ਤੇ ਲੁੱਕ ਪਾਈ ਤੀ, ਭੈਣੀ ਜੱਸਾ ਧਨੌਲੇ ਤੋਂ ਉਹ ਤੇ ਲੁੱਕ ਪਾਈ ਸੀ। ਜਾਣੀ ਪਹਿਲਾਂ ਤੋਂ ਸਾਡਾ ਮੋਰਚਾ ਹੀ ਚੱਲ ਰਿਹਾ ਹੈ। ਹੁਣ ਸਾਡਾ ਇਹ ਜਿਹੜਾ ਲਗਾਤਾਰ ਅਸੀਂ ਇੱਥੇ ਬੈਠਾਂਗੇ, ਸਾਡੀ ਗੱਲ ਨਾ ਸੁਣੀ ਮਿਲਦੇ ਰਹੇ ਇਹ ਸਾਰੇ, ਜਿਹੜਾ ਪਹਿਲਾਂ ਐਕਸ਼ਨ ਹੁੰਦਾ ਬਰਾੜ, ਉਹਨੂੰ ਵੀ ਬਹੁਤ ਮਿਲਦੇ ਰਹੇ ਹਾਂ, ਲੰਮੀ ਪ੍ਰਪੋਜ਼ਲ ਹੈ ਲੰਮੇ ਸਮੇਂ ਤੋਂ, ਹੁਣ ਵਾਲੇ ਨੂੰ ਵੀ ਮਿਲਿਆ ਤੇ ਸਾਰਿਆਂ ਅਸੀਂ ਪਾਉਂਦੇ ਰਹੇ ਹਾਂ ਮੋਬਾਈਲ ਤੇ ਵੀ ਸਾਰਿਆਂ ਨੂੰ, ਪਰ ਕਿਸੇ ਨੇ ਇਹਦੇ ਵੱਲ ਧਿਆਨ ਹੀ ਨਹੀਂ ਦਿੱਤਾ। ਇਸ ਲਈ ਇਹ ਹੁਣ ਇਹ ਤੋਂ ਬਾਅਦ ਨਾ ਧਿਆਨ ਦਿੱਤਾ ਤਾਂ ਅਸੀਂ ਇਹ ਜਿਹੜਾ ਧਰਨਾ ਲਗਾਤਾਰ ਚਲਾਵਾਂਗੇ। ਅੱਜ ਤਾਂ ਛੇ ਸੱਤ ਪਿੰਡੀ ਨੇ, ਫਿਰ ਅਸੀਂ ਸਾਰੇ ਬਲਾਕ ਦਾ ਵੀ ਲਾਵਾਂਗੇ, ਉਦੋਂ ਬਾਅਦ ਜ਼ਿਲ੍ਹੇ ਵਾਲਿਆਂ ਨੂੰ ਬੁਲਾਵਾਂਗੇ ਜੇ ਸਾਡੀਆਂ ਮੰਗਾਂ ਤੇ ਗੌਰ ਨਾ ਕੀਤੀ ਗਈ। ਇਸ ਲਈ ਅਸੀਂ ਬਾਰ-ਬਾਰ ਇਹੀ ਕਹਿੰਦੇ ਆ, ਇਹ ਸੜਕਾਂ ਨੇ ਲੋਕਾਂ ਦੀ ਜਾਨ ਦਾ ਖੌਅ ਬਣ ਰਹੀਆਂ ਨੇ, ਵੱਡੇ ਵੱਡੇ ਖੱਡੇ ਨੇ, ਲੋਕ ਡਿੱਗ ਰਹੇ ਨੇ, ਆਲੇ ਦੁਆਲੇ ਕਿਨਾਰੇ ਬਣੇ ਪਏ ਨੇ, ਉਹਨਾਂ ਨੂੰ ਮੁਕੰਮਲ ਕੀਤਾ ਜਾਵੇ, ਨਹੀਂ ਇਹ ਅਸੀਂ ਸੰਘਰਸ਼ ਨੂੰ ਲੰਮਾ ਲੈ ਕੇ ਜਾਵਾਂਗੇ।